ਜਗਜੀਤ ਸਿੰਘ ਡੱਲੇਵਾਲ ਨੂੰ ਹੌਸਲਾ ਦੇਣ ਦੇ ਲਈ ਅਤੇ ਸਰਕਾਰ ਉੱਪਰ ਦਬਾਅ ਬਣਾਉਣ ਦੇ ਲਈ ਮਰਨ ਵਰਤ 'ਤੇ ਬੈਠੇ ਇੱਕ ਸੌ ਇੱਕੀ ਕਿਸਾਨਾਂ ਦਾ ਅੱਜ ਮਰਨ ਵਰਤ ਜੂਸ ਪਿਲਾ ਕੇ ਤੁੜਵਾ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਸਰਕਾਰ ਵੱਲੋਂ ਗੱਲਬਾਤ ਦੇ ਲਈ ਜੋ ਸੱਦਾ ਆਇਆ, ਉਸ ਨੂੰ ਲੈ ਕੇ ਜਗਜੀਤ ਸਿੰਘ ਡੱਲੇਵਾਲ ਨੂੰ ਸਿਹਤ ਸਹੂਲਤਾਂ ਦਿੱਤੀਆਂ ਜਾ ਰਹੀਆਂ, ਉੱਥੇ ਹੀ ਇੱਕ ਸੌ ਇੱਕੀ ਕਿਸਾਨ ਜੋ ਮਰਨ ਵਰਤ 'ਤੇ ਬੈਠੇ ਸਨ, ਉਹਨਾਂ ਦਾ ਅੱਜ ਮਰਨ ਵਰਤ ਤੁੜਵਾ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਗਿੱਦੜਬਾਹਾ ਬਲਾਕ ਦੇ ਵੀ ਚਾਰ ਕਿਸਾਨ ਸੀ ਜਿਹੜੇ ਉਹ ਸ਼ਹਾਦਤ ਦੇ ਲਈ ਬੈਠੇ ਹੋਏ ਸਨ ਮਰਨ ਵਰਤ 'ਤੇ, ਤਾਂ ਅੱਜ ਉਹਨਾਂ ਦਾ ਮਰਨ ਵਰਤ ਜਿਹੜਾ ਤੁੜਵਾ ਦਿੱਤਾ ਗਿਆ। ਉੱਥੇ ਹੀ ਡਾਕਟਰ ਸਵੈਮਾਨ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਦਿੱਤੀਆਂ ਜਾ ਰਹੀਆਂ ਸਿਹਤ ਸਹੂਲਤਾਂ ਤੇ ਸਰਕਾਰ ਦੀ ਮਨਸ਼ਾ ਤੇ ਸ਼ੱਕ ਜਤਾਇਆ ਤੇ ਉਹਨਾਂ ਕਿਹਾ ਕਿ ਕਿਸਾਨਾਂ ਨੂੰ ਸਰਕਾਰ ਦੇ ਭਰੋਸੇ ਵਿੱਚ ਨਹੀਂ ਆਉਣਾ ਚਾਹੀਦਾ, ਜੇਕਰ ਮੀਟਿੰਗ ਹੋਵੇ ਤਾਂ ਮੀਟਿੰਗ ਜਲਦੀ ਹੋਵੇ ਚੌਦਾਂ ਫਰਵਰੀ ਦੀ ਬਜਾਏ। ਤਾਂ ਮਰਨ ਵਰਤ 'ਤੇ ਬੈਠੇ ਕਿਸਾਨਾਂ ਬਾਰੇ ਜਾਣਕਾਰੀ ਦੇ ਰਹੇ ਨੇ ਪ੍ਰਧਾਨ ਠਾਣਾ ਸਿੰਘ ਜੀ।
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕਿ ਗਿੱਦੜਬਾਹਾ ਬਲਾਕ ਨੂੰ ਸਾਡੇ ਚਾਰ ਸਿੰਘ ਬੈਠੇ ਸੀਗੇ ਜੀ, ਇੱਕ ਆ ਬੱਚਾ ਨੌਜਵਾਨ ਜਿਹੜਾ ਕਿ ਬਿਨ ਸ਼ਾਦੀ ਤੋਂ ਹਜੇ ਤੱਕ ਇਹਦੀ ਸ਼ਾਦੀ ਨਹੀਂ ਹੋਈਗੀ, ਵੇਖੋ ਕਿੱਡਾ ਵੱਡਾ ਜਜ਼ਬਾ। ਇੱਕ ਇਹ ਸਾਡਾ ਭਾਈ ਸਾਹਿਬ ਸੁਹਾਗਾ ਤੋਂ ਆ ਜੀ, ਇਹ ਮੁੰਡੇ ਦਾ ਪਿੰਡ ਹੈ ਗੁਰੂਸਰ, ਇਹਦਾ ਨਾਂ ਗੋਸ਼ਾ ਸਿੰਘ, ਕੁਲਵਿੰਦਰ ਕੁਲਵਿੰਦਰ ਸਿੰਘ ਜੀ। ਇਹ ਹੈਗਾ ਬਾਈ ਜੀ ਹੁਸਨਰ ਤੋਂ ਗੁਰਨਾਮ ਗੁਰਨਾਮ ਸਿੰਘ, ਉਹ ਬਾਈ ਜੀ ਹੈਗਾ ਸੁਹਾਗਾ ਤੋਂ ਬਲਕੌਰ ਸਿੰਘ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ, ਸਾਡੀ ਸਮੁੱਚੀ ਦੋਨਾਂ ਫੋਰਮਾਂ ਨੂੰ ਤੇ ਮੈਂ ਆਪਦੇ ਬਲਾਕ ਨੂੰ ਗਿੱਦੜਬਾਹਾ ਨੂੰ ਇਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬੜੀ ਮੁਸ਼ਕਲ ਦੇ ਨਾਲ ਸਾਹਮਣਾ ਕੀਤਾ, ਕਿਉਂਕਿ ਸਾਡੀ ਜਿਹੜੀ ਸਰਕਾਰ ਹੈ, ਸਰਕਾਰ ਨੂੰ ਸੋਚਣ ਦੇ ਮਜਬੂਰ ਕਰਿਆ। ਜਿਹੜੇ ਕਿ ਇੱਕ ਸੌ ਗਿਆਰਾਂ ਬੈਠੇ ਸੀਗੇ, ਇੱਕ ਸੌ ਗਿਆਰਾਂ ਤੋਂ ਬਾਅਦ ਇੱਕ ਸੌ ਇੱਕੀ ਹੋ ਗਏ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਰਾਤ ਜੋ ਵੀ ਜਿਹੜੀ ਕਿ ਉਹਨਾਂ ਦੀ ਮੀਟਿੰਗ ਸੀਗੀ, ਉਹਦੇ ਵਿੱਚ ਫੈਸਲਾ ਲਿਆ ਗਿਆ ਕਿ ਉਹਨਾਂ ਨੂੰ ਮੈਡੀਸਨ ਦੀ ਜਿਹੜੀ ਦਵਾਈ ਆ ਉਹ ਦਿੱਤੀ ਜਾਊਗੀ।
ਗੁਰਨਾਮ ਦਾ
ਉਹਨਾਂ ਨੇ ਦਵਾਈ ਲੈਣ ਤੋਂ ਵੀ ਇਨਕਾਰ ਕਰਿਆ ਜੀ, ਪਰ ਸਾਰਿਆਂ ਦਾ ਪ੍ਰੈਸ਼ਰ ਕਰਕੇ ਉਹ ਮੰਨ ਗਏ ਆ। ਤੇ ਜਿਹੜੇ ਸਾਡੇ ਇਹ ਇੱਕ ਸੌ ਇੱਕੀ ਜਿਹੜੇ ਜਵਾਨ ਬੈਠੇ ਸੀ, ਇਹਨਾਂ ਨੂੰ ਅੱਜ ਸਰਦਾਰ ਕਾਕਾ ਸਿੰਘ ਕੋਟਲਾ ਆਉਣਗੇ ਜੀ, ਉਹ ਸੰਬੋਧਨ ਕਰਕੇ, ਜਾਂ ਦੂਜੇ ਹੋਰ ਮਾਰੇ ਸਾਡੇ ਜਿਹੜੇ ਸੰਜੋਗੀ ਹੈਗੇ ਆ, ਉਹ ਸਾਡੇ ਆਗੂ ਆ ਜਿਹੜੇ, ਉਹਨਾਂ ਨੂੰ ਸੰਬੋਧਨ ਕਰਕੇ ਇਹਨਾਂ ਨੂੰ ਅੱਜ ਜੂਸ ਪਿਆਇਆ ਜਾਊਗਾ ਜਾਂ ਹੋਰ ਚੀਜ਼ ਕੋਈ ਖਵਾਈ ਪਈ ਜਾਊਗੀ। ਅੱਜ ਇਹਨਾਂ ਦਾ ਮਰਨ ਵਰਤ ਜਾ ਕੇ ਤੋੜਿਆ ਜਾਊਗਾ। ਮੈਂ ਫੇਰ ਸਾਰਿਆਂ ਨੂੰ ਧੰਨਵਾਦ ਕਰਦਾ ਕਿ ਜਿੰਨੇ ਵੀ ਸਾਡੇ ਭਰਾ ਭਰਾਤੀ ਜਥੇਬੰਦੀਆਂ ਦੇ ਸੀ ਜਾਂ ਸਾਡੇ ਸਿੱਧੂਪੁਰ ਦੇ ਸੀਗੇ, ਉਹਨਾਂ ਦਾ ਧੰਨਵਾਦ ਕਰਦੇ ਆ ਕਿ ਤੁਸੀਂ ਬੜਾ ਸੋਚ ਸਮਝ ਕੇ ਫੈਸਲਾ ਲਿਆ ਸੀਗਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਤੋਂ ਪਹਿਲਾਂ ਮਰਨ ਦਾ ਜਿਹੜਾ ਫੈਸਲਾ ਸੀ ਤੁਹਾਡਾ ਅਟਲ ਸੀਗਾ। ਅੱਜ ਤੁਸੀਂ ਇਹ ਜਿਹੜੀ ਲੜਾਈ ਹੈ ਜਿੱਤ ਚੁੱਕੇ ਹੋ ਤੇ ਮੈਂ ਫਿਰ ਦੂਰੀ ਅੱਗੇ ਗਿੱਦੜਬਾਹਾ ਬਲਾਕ ਨੂੰ ਇਹਨਾਂ ਦਾ ਸਾਰੇ ਸਾਡੇ ਭਰਾਵਾਂ ਦਾ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।